ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ Police ਨੇ ਗਿਰੋਹ ਦੀ ਇੱਕ ਮੈਂਬਰ ਨੂੰ ਕਾਬੂ ਕੀਤਾ ਹੈ। ਜਾਣਕਾਰੀ ਮੁਤਾਬਿਕ ਇਸ ਗਿਰੋਹ ਦੇ ਮੈਂਬਰ ਇੰਪੀਰੀਅਲ ਐਜੂਕੇਸ਼ਨ ਨਾਂ ਦੀ ਏਜੰਸੀ 'ਚ ਆਪਣਾ ਦਫ਼ਤਰ ਚਲਾ ਰਹੇ ਸਨ। ਇਹ ਗਿਰੋਹ ਲੋਕਾਂ ਨੂੰ ਵੱਖ-ਵੱਖ ਦੇਸ਼ਾਂ 'ਚ ਭੇਜਣ ਦੇ ਨਾਂ ਤੇ ਲੱਖਾਂ ਕਰੋੜਾਂ ਦਾ ਚੂਨਾ ਲਗਾ ਚੁੱਕੇ ਨੇ। ਡੀਸੀਪੀ ਗੁਰਜਿੰਦਰ ਸਿੰਘ ਔਲਖ ਨੇ ਦੱਸਿਆ ਕਿ ਵੀਹ ਤੋਂ ਉੱਪਰ ਆਈਆਂ ਦਰਖਾਸਤਾਂ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦੇ ਦਫ਼ਤਰ 'ਚੋਂ ਛੱਬੀ Passport ਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਗਏ ਨੇ।
ਪੰਜ ਦੋਸ਼ੀ ਨੇ ਜਿਨ੍ਹਾਂ ਨੇ ਕਰੋੜਾਂ ਦੀ ਠੱਗੀ ਮਾਰੀ ਹੋਈ ਹੈ। ਇਹਨਾਂ ਪੰਜਾਂ ਦੋਸ਼ੀਆਂ ਚੋਂ ਇੱਕ ਸੁਮਿਤਰਾ ਨਾਂ ਦੀ ਲੇਡੀ, ਜਿਹੜੀ ਕਿ ਮੇਨ ਮੁੱਖ ਦੋਸ਼ੀ ਦੀ ਭੂਆ, ਉਹ Arrest ਹੋਈ ਹੈ ਤੇ ਉਹਦੇ ਦਫ਼ਤਰ ਦੀ ਜਦੋਂ ਸਰਚ ਕੀਤੀ ਗਈ ਤਾਂ ਉਹ ਤੋਂ ਛੱਬੀ Passport ਬਰਾਮਦ ਹੋਏ ਨੇ ਤੇ ਵੀਹ ਦੇ ਕਰੀਬ ਹੋਰ ਲੋਕਾਂ ਨੇ ਸਾਨੂੰ ਦਰਖਾਸਤਾਂ ਦਿੱਤੀਆਂ ਨੇ ਇਹਦੇ ਬਰਖਲਾਫ। ਐਲ ਓ ਸੀ ਵਗੈਰਾ ਅਸੀਂ ਜਾਰੀ ਕਰਤੀ ਆ ਜਿਹੜੇ ਬੰਦੇ ਭਗੌੜੇ ਨੇ। ਹੋਰ ਦੱਸੋ।
ਕਿਹੜੀ ਕੰਪਨੀ ਦੇ ਨਾਂ ਤੇ ਇਹ ਚਲਾ ਰਹੇ ਸੀ ਸਾਰਾ ਜਿਹੜਾ ਵੀ ਗੋਰਖ ਧੰਦਾ ਚਲਾ ਰਹੇ ਸੀਗੇ, ਕਿਹੜੀ ਕੰਪਨੀ ਸੀ?
ਇਹ ਇੰਪੀਰੀਅਲ ਐਜੂਕੇਸ਼ਨ ਏਜੰਸੀ ਦੇ ਨਾਂ ਦੇ ਬੱਸ ਸਟੈਂਡ ਦੇ ਲਾਗੇ ਆ, ਉੱਥੇ ਚਲਾ ਰਹੇ ਸੀ।
ਕਿੰਨਾ ਕੁ ਪੈਸਾ ਲੈਂਦੇ ਸੀਗੇ ਬੰਦੇ ਕੋਲੋਂ ਮਿਨੀਮਮ ਜਾਂ ਮੈਕਸਿਮਮ, ਕਿੱਥੇ ਕਿੱਥੇ ਭੇਜਦੇ ਸੀਗੇ?
ਇਹ ਅੱਡ ਅੱਡ ਆ ਜੀ, ਪੰਜ ਲੱਖ ਦੀ ਵੀ ਆਈ ਆ, ਦਸ ਦੀ ਵੀ ਆਈ ਆ, ਬਾਰਾਂ ਦੀ ਵੀ ਆਈ ਆ। ਜਿਹੋ ਜਿਹਾ ਬੰਦਾ ਹੁੰਦਾ ਸੀ ਓਨੇ ਉਹ ਤੋਂ ਲੈ ਲੈਂਦੇ ਸੀ। ਜਿਹੜੀਆਂ ਹੁਣ ਸਾਡੇ ਕੋਲ ਦਰਖਾਸਤਾਂ ਆ ਰਹੀਆਂ ਨੇ, ਉਹਨਾਂ 'ਚ ਦਸ ਲੱਖ ਦੀ ਵੀ ਆ, ਪੰਜ ਦੀ ਵੀ, ਅੱਠ ਦੀ ਵੀ ਆ, ਵੱਖਰੇ ਵੱਖਰੀ ਅਮਾਉਂਟ।
ਕੰਪਲੇਂਟਸ ਕਿੰਨੀਆਂ ਕੁ ਆ ਚੁੱਕੀਆਂ ਹੁਣ ਤੱਕ?
ਵੀਹ ਦੇ ਲਗਭਗ, ਵੀਹ ਦੇ ਲਗਭਗ ਕੰਪਲੇਂਟਸ ਆ ਚੁੱਕੀਆਂ।
ਕਿੱਥੇ ਭੇਜਦੇ ਸੀਗੇ ਮੇਨਲੀ ਬੰਦਿਆਂ ਨੂੰ ਇਹ ਕਹਿੰਦੇ ਸੀ?
ਇਹ ਅੱਡ ਅੱਡ ਕੰਟਰੀਆਂ ਜਿੱਥੇ ਦਾ ਸੀ, ਕਿਉਂਕਿ ਇਹਨਾਂ ਦਾ ਮੁੱਖ ਉਦੇਸ਼ ਜਿਹੜਾ ਠੱਗੀ ਦਾ ਸੀਗਾ।
ਫਿਲਹਾਲ Police ਵੱਲੋਂ ਬਾਕੀ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।